ਰਾਤ ਨੂੰ ਖੀਰਾ ਨਾ ਖਾਓ। ਆਹ ਦੇਖੋ, ਰਾਤ ਰਾਤ ਦਾ ਟਾਈਮ ਹੋ ਗਿਆ, ਖੀਰਾ ਪਿਆ ਮੇਰੇ ਟੇਬਲ ਤੇ, ਕੱਟ ਕੇ ਰੱਖਿਆ, ਹਲੇ ਤੱਕ ਫਰੈਸ਼ ਪਿਆ, ਨਹੀਂ ਖਾਣਾ। ਇਹ ਮੈਂ ਜਦੋਂ ਮਨਾ ਕਰਦਾ ਵੀ ਨਹੀਂ ਖਾਣਾ ਰਾਤ ਨੂੰ, ਤੁਹਾਨੂੰ ਦਿਖਾਇਆ ਵੀ ਤੁਹਾਡੇ ਮੂੰਹ 'ਚ ਵੀ ਐਂ ਪਾਣੀ ਆਵੇ ਜਿਵੇਂ ਮੇਰੇ ਆਉਂਦਾ ਦੇਖ ਦੇਖ ਇਹਨੂੰ, ਖਾਂਦੇ ਨਹੀਂ। ਪਰ ਇਹ ਸਵੇਰੇ ਹੀ ਖਾਣਾ, ਸਵੇਰੇ ਖਾਓ ਖਾਲੀ ਪੇਟ। ਪਹਿਲੀ ਡਾਈਟ, ਅਗਰ ਪਹਿਲਾ ਫਰੂਟ ਤੁਹਾਡੇ ਪੇਟ 'ਚ ਖੀਰਾ ਚਲਿਆ ਗਿਆ ਤਾਂ ਤੁਸੀਂ ਸਮਝ ਲਿਓ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਲੀਵਰ ਦੀ ਪ੍ਰੋਬਲਮ ਨਹੀਂ ਆ ਸਕਦੀ। ਪਹਿਲਾਂ ਅਗਰ ਖੀਰਾ ਖਾ ਲਿਆ ਤੁਸੀਂ, ਖੀਰੇ ਤੋਂ ਪੰਦਰਾਂ ਮਿੰਟ ਬਾਅਦ ਚਾਹ ਪੀ ਲਓ, ਵੀਹ ਮਿੰਟ ਬਾਅਦ ਚਾਹ ਪੀ ਲਓ। ਪਹਿਲਾਂ ਹੀ ਜਿਹੜਾ ਚਾਹ ਪੀ ਕੇ ਤੁਸੀਂ ਆਪਦਾ ਅੰਦਰੋਂ ਅੰਦਰ ਫੂਕਦੇ ਆ ਨਾ, ਉਹ ਮਰਵਾਉਂਦਾ, ਬੋਲਣ ਜੋਗੇ ਨਹੀਂ ਛੱਡਦਾ ਸਾਨੂੰ। ਤੁਸੀਂ ਪਹਿਲਾਂ ਖੀਰਾ ਖਾ ਲਓ, ਪੰਦਰਾਂ ਪੰਦਰਾਂ ਵੀਹ ਮਿੰਟ ਪਹਿਲਾਂ ਖੀਰਾ ਖਾ ਲਓ, ਦੁਬਾਰਾ ਚਾਹ ਪੀਓ, ਤੁਸੀਂ ਦੇਖੋ ਜ਼ਿੰਦਗੀ ਤੁਹਾਡੀ ਐਂ ਚੇਂਜ ਹੋਊਗੀ। ਤੁਸੀਂ ਕਹੋਗੇ ਗੋਇਲ ਸਾਹਿਬ ਨੇ ਦੱਸਿਆ ਕੀ ਆ? ਇਹ ਬਸ ਐਂ ਦੱਸਦਾ ਮੈਂ, ਜਦੋਂ ਗੱਲ ਦੱਸਦਾ ਮੈਂ ਦੱਸਦਾ ਹਾਂ ਜਿਹੜੀ ਅਜਮਾਉਣਾ, ਇਹ ਮੈਂ ਖੁਦ ਵੀ ਖਾਣਾ ਡੇਲੀ। ਕਿਤੇ ਸੋਚਦੇ ਹੋ ਮੈਂ ਗੋਇਲ ਵੀ ਮਾਰ। ਸਵੇਰੇ ਸਵੇਰੇ ਇੱਕ ਖੀਰਾ, ਡੇਢ ਖੀਰਾ ਐ ਕੱਟ ਕੇ ਆਪ ਛਿੱਲੀਦਾ, ਐ ਨਹੀਂ ਵੀ ਘਰ ਵਾਲੀ ਨੂੰ ਕਹੀਦਾ, ਆਪ ਕਰੋ ਨਾ ਕੰਮ ਥੋੜਾ ਜਿਹਾ ਹਿੱਲ ਕੇ, ਇਹਨੂੰ ਐ ਛਿੱਲੋ, ਛਿੱਲ ਕੇ ਉਹਨੂੰ ਕੱਟੋ, ਕੱਟ ਕੇ ਉਹਨੂੰ ਦੰਦੀਆਂ ਵੱਢ ਕੇ ਖਾ ਜਾਓ। ਨੂਨ ਨਹੀਂ ਲਾਉਣਾ, ਨਿੰਬੂ ਨਹੀਂ ਲਾਉਣਾ, ਕੁਝ ਨਹੀਂ ਕਰਨਾ। ਤਾਂ ਇਹਦੇ ਨਾਲ ਤੁਹਾਡੀ ਸਿਹਤ ਤੰਦਰੁਸਤ ਰਹੂਗੀ। ਲੀਵਰ ਦਾ ਸਭ ਤੋਂ ਵੱਡਾ ਟ੍ਰੀਟਮੈਂਟ ਹੈ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ। ਉਸ ਤੋਂ ਬਾਅਦ ਹੁਣ ਆ ਜਾਓ ਮੇਰੇ ਕੋਲੇ, ਮੈਂ ਤੁਹਾਨੂੰ ਇਹੀ ਗੱਲ ਕਹੂੰਗਾ, ਜਿਹਨੂੰ ਫੈਟੀ ਲੀਵਰ ਆ ਰਿਹਾ, ਗ੍ਰੇਡ ਵਨ ਆ ਰਿਹਾ, ਟੂ ਆ ਰਿਹਾ, ਥ੍ਰੀ ਆ ਰਿਹਾ, ਜਦੋਂ ਇਹ ਗ੍ਰੇਡ ਵਨ, ਟੂ, ਥ੍ਰੀ ਹੋ ਗਿਆ ਤਾਂ it means ਤੁਹਾਨੂੰ ਘੇਰਾ ਪੈ ਗਿਆ। ਇਹ ਤੋਂ ਬਚਣਾ ਹੈ ਜੀ ਆਪਾਂ ਨੇ। ਔਰ ਇਹ ਤੋਂ ਬਚਣ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਜ਼ਿੰਦਗੀ ਦੇ ਵਿੱਚ, ਯਾਦ ਕਰ ਲਿਓ, ਭੂਮੀ ਆਮਲਾ। ਨੋਟ ਕਰ ਲਿਓ, ਐਵੇਂ ਨਾ ਕਿਸੇ ਮਾੜੇ ਮੋਟੇ ਪੰਸਾਰੀ ਕੋਲ ਨਹੀਂ ਲੈਣਾ, ਪੰਸਾਰੀ ਉਹ ਤੋਂ ਲੈਣਾ ਜਿਹਦਾ ਜ਼ਮੀਰ ਜਿਉਂਦਾ ਹੋਵੇ। ਉਸ ਪੰਸਾਰੀ ਨੂੰ ਜਾ ਕੇ ਕਹੋ ਜੀ ਭੂਮੀ ਆਮਲਾ ਚਾਹੀਦਾ, ਉਹ ਤੁਹਾਨੂੰ ਦਊਗਾ ਭੂਮੀ ਆਮਲਾ। ਔਰ ਉਹ ਜੇ ਤੁਹਾਨੂੰ ਕਹੂਗਾ ਨਾ ਬਣਿਆ ਬਣਾਇਆ ਪਾਊਡਰ ਲੈ ਜਾ ਕੇ, ਯਾਰ ਨਹੀਂ, ਫੇਰ ਆਉਣਾ ਤੇਰੇ ਕੋਲੇ, ਘਰੋਂ ਫੋਨ ਆ ਗਿਆ, ਉੱਥੋਂ ਮੁੜ ਜਾਓ, ਚਲੇ ਜਾਓ। ਉਸ ਬੰਦੇ ਨੂੰ ਕਹੋ ਜਿਹੜਾ ਕਹਿੰਦਾ ਵੀ ਮੇਰੀ ਮੇਰੀ ਚੀਜ਼ 'ਚ ਗਰੰਟੀ ਹੈ, ਦਸ ਰੁਪਏ ਮਹਿੰਗੀ ਹੈ, ਕੋਈ ਗੱਲ ਨਹੀਂ। ਇਹ ਭੂਮੀ ਆਮਲਾ, ਇਹ ਬਣਦਾ ਭੂ ਅੰਮ੍ਰਿਤ। ਮੈਂ ਨੁਸਖਾ ਬੋਲਣ ਜਾ ਰਿਹਾ, ਤੋ ਨੋਟ ਕਰ ਲਿਓ। ਭੂਮੀ ਆਮਲਾ, ਇਹਦੇ ਉੱਤੇ ਲਿਖਿਆ ਹੈ ਭੂਮੀ ਆਮਲਾ ਨੌ ਸੌ ਮਿਲੀਗ੍ਰਾਮ, ਭੂਮੀ ਆਮਲਾ ਨੌ ਸੌ ਮਿਲੀਗ੍ਰਾਮ, ਮਤਲਬ ਇੱਕ ਇੱਕ ਨੱਬੇ ਪਰਸੈਂਟ ਭੂਮੀ ਆਮਲਾ ਪਊਗਾ ਇਹਦੇ ਵਿੱਚ। ਫਿਰ ਇਹਦੇ ਵਿੱਚ ਪੈਣੀ ਹੈ ਪ੍ਰਵਾਲ ਪਿਸ਼ਟੀ। ਪ੍ਰਵਾਲ ਪਿਸ਼ਟੀ ਇਦਾਂ ਦੀਆਂ ਡੱਬੀਆਂ 'ਚ ਵੈਦਨਾਥ ਵਗੈਰਾ ਅੱਛੀਆਂ ਕੰਪਨੀਆਂ ਦੀ ਵੀ ਮਿਲ ਜਾਂਦੀ ਹੈ, ਕੋਈ ਟੈਨਸ਼ਨ ਨਾ ਲਓ। ਉਸ ਤੋਂ ਬਾਅਦ ਇਹ 'ਚ ਪਾਉਣੀ ਹੈ ਗੁਦੰਤੀ ਭਸਮ। ਗੁਦੰਤੀ ਭਸਮ ਜਦ ਇਹਦੇ ਵਿੱਚ ਪੈ ਜਾਂਦੀ ਹੈ ਤਾਂ ਇਹ ਉਹ ਚੀਜ਼ ਬਣ ਜਾਂਦੀ ਹੈ ਜਿਹੜੇ ਲੋਕ ਕਹਿੰਦੇ ਨੇ ਗੋਇਲ ਸਾਹਿਬ ਬੁਖਾਰ ਚੜ੍ਹਦਾ ਰਹਿੰਦਾ, ਕਦੇ ਤਈਆ ਚੜ੍ਹ ਗਿਆ, ਕਦੇ ਬਸ ਟੈਂਪਰੇਚਰ ਰਹਿੰਦਾ ਹੀ ਰਹਿੰਦਾ ਮਾੜਾ ਮੋਟਾ ਸਰੀਰ 'ਚ, ਇਹ ਉਹਨੂੰ ਵੀ ਧੋ ਦਿੰਦਾ, ਇਹ ਲੀਵਰ ਨੂੰ ਵੀ ਠੀਕ ਕਰਦਾ। ਔਰ ਇਹ ਜਿਵੇਂ ਮੈਂ ਗੁਦੰਤੀ ਭਸਮ ਬੋਲੀ ਹੈ, ਪ੍ਰਵਾਲ ਪਿਸ਼ਟੀ ਬੋਲੀ ਹੈ, ਭੂਮੀ ਆਮਲਾ ਬੋਲਿਆ, ਇਹਨੂੰ ਕੱਲੇ ਕੱਲੇ ਨੂੰ ਗੂਗਲ ਤੇ ਸਰਚ ਕਰ ਲਿਓ, ਤੁਹਾਨੂੰ ਪਤਾ ਲੱਗੂਗਾ ਮੈਂ ਤੁਹਾਨੂੰ ਕੀ ਦੱਸ ਰਿਹਾ। ਮੈਂ ਇਦਾਂ ਦੱਸਦਾ ਨਾ ਜਿਵੇਂ ਆਪਣੇ ਧੀਆਂ ਪੁੱਤਾਂ ਲਈ, ਆਪਣੇ ਭੈਣ ਭਰਾਵਾਂ ਲਈ ਮੈਂ ਨੁਸਖੇ ਬਣਾ ਰਿਹਾ, ਤਾਂ ਮੈਂ ਇਹਨਾਂ ਨੂੰ ਬਿਆਨ ਕਰਦਾ ਰਹਿਣਾ। ਤੁਹਾਡੀ ਮਰਜ਼ੀ ਬਣਾਓ, ਨਹੀਂ ਬਣਾਉਣੇ ਤਾਂ ਮੇਰੇ ਵੀ ਨਿਆਣੇ ਤੁਸੀਂ ਉਹ ਪਾਲਣੇ, ਮੇਰੇ ਤੋਂ ਲੈ ਜਾਓ, ਕੋਈ ਹਰਜ ਨਹੀਂ, ਮੈਂ ਤੁਹਾਨੂੰ ਦੇ ਦੂੰਗਾ। ਭੂਮੀ ਆਮਲਾ ਪਾਊਡਰ ਹੈ, ਗਵਰਨਮੈਂਟ ਤੋਂ ਰਜਿਸਟਰਡ, ਸਰਟੀਫਾਈਡ, ਪ੍ਰੋਪਰ ਸਰਟੀਫਾਈਡ ਆ।
ਇਹ ਇੱਕ ਚਮਚਾ ਸਵੇਰੇ ਖਾਲੀ ਪੇਟ, ਇੱਕ ਚਮਚਾ ਸ਼ਾਮ ਨੂੰ ਪੰਜ ਵਜੇ ਲੈਣਾ ਤੁਸੀਂ, ਔਰ ਤੁਸੀਂ ਦੇਖੋਗੇ ਕਿ ਜਿਹੜੀ fat S G O T P T ਇੰਨੇ ਅਪ ਆ ਰਹੇ ਸੀਗੇ, ਕਿਸੇ ਦੇ ਸੌ ਤੋਂ ਉੱਪਰ ਵੀ ਚਲੇ ਜਾਂਦੇ, ਕਿਸੇ ਦੇ ਦੋ ਸੌ ਤੋਂ ਉੱਪਰ। ਅੱਜ ਇੱਕ ਪੇਸ਼ੈਂਟ ਆਇਆ ਜਿਹਦਾ ਮੈਨੂੰ ਦੁੱਖ ਲੱਗਿਆ, ਬਹੁਤ ਜ਼ਿਆਦਾ ਦੁੱਖ ਲੱਗਿਆ। ਯੰਗ ਸੀ ਮੁੰਡਾ, ਯੂ ਐਸ ਏ ਤੋਂ ਸਪੈਸ਼ਲ ਆਇਆ, ਕਹਿੰਦਾ ਗੋਇਲ ਸਾਹਿਬ, ਮੈਂ ਟਿਕਟ ਵੀ ਲਾਈ ਹੋਈ ਆ ਔਰ ਤੁਸੀਂ ਇਹ ਯਕੀਨ ਮੰਨੋ ਕਿ ਮੈਨੂੰ ਹੋਰ ਕੋਈ ਕੰਮ ਨਹੀਂ, ਮੈਂ ਤੁਹਾਡੇ ਕੋਲ ਆਇਆ, ਤੁਹਾਡਾ ਵੀਡੀਓ ਦੇਖਿਆ ਸੀ, ਮੈਨੂੰ ਫੈਟੀ ਲੀਵਰ ਦੋ ਸੌ ਸੱਠ, ਦੋ ਸੌ ਸੱਠ ਦੇ ਕਰੀਬ S G O T P T ਪਹੁੰਚੇ ਪਏ ਉਹਦੇ। ਤਾਂ ਉਹਨੂੰ ਅੱਜ ਇਹੀ ਟ੍ਰੀਟਮੈਂਟ, ਉਹ ਤਿੰਨ ਮਹੀਨੇ ਦੀ ਦਵਾਈ ਲੈ ਕੇ ਗਿਆ, ਬਹੁਤ ਖੁਸ਼ ਸੀ, ਕਹਿੰਦਾ ਮੈਂ ਗੋਇਲ ਸਾਹਿਬ ਠੀਕ ਹੋਊਂਗਾ, ਪਤਾ ਨਹੀਂ ਦਵਾਈਆਂ ਨਾਲ ਨਹੀਂ, ਮੈਨੂੰ ਤੁਹਾਨੂੰ ਮਿਲ ਕੇ ਤਸੱਲੀ ਹੋ ਗਈ ਵੀ ਮੈਨੂੰ ਇਹ ਬੰਦਾ ਠੀਕ ਕਰ ਲੂਗਾ। ਇਹੀ ਬਹੁਤ ਬੜੀ ਗੱਲ ਹੁੰਦੀ ਹੈ। ਤਾਂ ਇਹ ਨੁਸਖੇ ਤੁਹਾਨੂੰ ਮੈਂ ਦੱਸ ਰਿਹਾ। ਔਰ ਦੂਜਾ ਅਸੀਂ ਫੈਟੀ ਲੀਵਰ ਦਾ ਕੈਪਸੂਲ ਬਣਾਇਆ ਹੋਇਆ, ਫੈਟੀ ਲੀਵਰ ਸੀ ਕੇ ਲਿਖਿਆ ਹੈ। ਸੀ ਕੇ ਦਾ ਮਤਲਬ ਸਮਝਦੇ ਹੋ? ਮੈਂ ਸਮਝਾ ਦਿੰਦਾ। ਜਿਹਤੇ ਵੈਦਵਾਨ ਲਿਖਿਆ ਗਿਆ ਉਹ ਅਸਲੀ ਹੈ, ਪਰ ਜਿਹਦੇ ਬਾਰੇ ਮੈਂ ਬੋਲਤਾ ਉਹਨੂੰ ਘਰੇ ਬਣਾ ਲਿਓ। ਸੀ ਕੇ ਦਾ ਮਤਲਬ ਚਰਾਇਤਾ, ਸੀ ਦਾ ਮਤਲਬ ਚਰਾਇਤਾ, ਕੇ ਦਾ ਮਤਲਬ ਕੁਟਕੀ। ਦੋ ਚੀਜ਼ਾਂ ਪਾਈਆਂ ਨੇ ਚ, ਤੀਜੀ ਚੀਜ਼ ਭੂਮੀ ਆਂਵਲਾ ਪੈਂਦਾ। ਖੁੱਲ੍ਹ ਕੇ ਦੱਸਦੇ ਆ ਗੱਲ, ਖੁੱਲ੍ਹ ਕੇ ਤੁਸੀਂ ਬਣਾ ਲਿਓ। ਭੈਣਾਂ ਭਰਾਵਾਂ ਨੂੰ ਭੇਜਿਆ ਕਰੋ ਨੁਸਖੇ, ਜੇ ਥੋਤੋਂ ਨਹੀਂ ਬਣਦੇ ਕੋਈ ਤਾਂ ਬਣਾਊ, ਕੋਈ ਤਾਂ ਖਾਊ। ਵੀਡੀਓ ਅੱਗੇ ਭੇਜ ਦਿਆ ਕਰੋ, ਨਾਲੇ ਤੁਹਾਡੇ ਕੋਲ ਬਹਾਨੇ ਸਿਰ ਸੇਵ ਹੋ ਜਾਇਆ ਕਰੂਗਾ। ਇਹਦੇ ਵਿੱਚ ਕੁਟਕੀ ਤੇ ਚਰਾਇਤੇ ਦਾ ਮਿਸ਼ਰਣ ਹੈ, ਗਜ਼ਬ ਦਾ ਰਿਜ਼ਲਟ ਹੈ। ਜਿਹਨੂੰ ਸਵੇਰ, ਦੁਪਹਿਰੇ, ਸ਼ਾਮ ਅਸੀਂ ਕੈਪਸੂਲ ਦੇ ਦਿੰਦੇ ਹਾਂ, ਕਿੱਡੇ ਮਰਜ਼ੀ ਫੈਟੀ ਲੀਵਰ ਦੇ ਪ੍ਰੋਬਲਮ ਆਏ ਹੋਣ, ਕਬਜ਼ ਰਹਿੰਦੀ ਹੋਵੇ, ਬਦਹਜ਼ਮੀ, ਖੱਟੇ ਡਕਾਰ, ਉਲਟੀਆਂ, ਬੁਰਾ ਹਾਲ ਹੋ ਜਾਂਦਾ ਜਿਨ੍ਹਾਂ ਲੋਕਾਂ ਦਾ, ਉਹਨਾਂ ਲੋਕਾਂ ਵਾਸਤੇ ਇਹ ਗਜ਼ਬ ਦਾ ਟ੍ਰੀਟਮੈਂਟ ਹੈ। ਔਰ ਫੈਟੀ ਲੀਵਰ ਦੀ ਗੱਲ ਹੋ ਗਈ ਹੈ ਜੀ, ਇਸ ਤੋਂ ਵੱਧ ਫੈਟੀ ਲੀਵਰ ਤੇ ਜੇ ਬੋਲਾਂਗੇ ਫਿਰ ਲੀਵਰ ਜ਼ਿਆਦਾ ਫੈਟੀ ਹੋ ਜਾਣਾ ਤੁਹਾਡਾ। ਇਸ ਕਰਕੇ ਜੋ ਚੀਜ਼ ਮੈਂ ਦੱਸੀ ਹੈ ਇਹਨੂੰ ਅਜ਼ਮਾਓ, ਕਰੋ। ਜੇ ਜ਼ਿਆਦਾ ਪ੍ਰੋਬਲਮ ਹੈ ਤਾਂ ਮੈਨੂੰ ਆ ਕੇ ਮਿਲੋ, ਤਾਂ ਆਪਣੇ ਵੈਦ, ਆਪਣੇ ਡਾਕਟਰ ਤੁਹਾਡੀ ਸੇਵਾ 'ਚ ਹਾਜ਼ਰ ਨੇ, ਪ੍ਰੋਪਰ ਟ੍ਰੀਟਮੈਂਟ ਕਰਾਂਗੇ ਆਪਾਂ ਇਹਨਾਂ।